ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਗੁਰਦੁਆਰਾ ਸ਼ਹੀਦਾਂ ਸਾਹਿਬ ਮੌਜੂਦ ਹਾਂ, ਜਿੱਥੇ ਐਤਵਾਰ ਦੇ ਦਿਨ ਸੰਗਤਾਂ ਦੂਰ ਦਰਾਡੇ ਤੋਂ ਚੁਪਹਿਰਾ ਕੱਟਣ ਦੇ ਲਈ ਆਉਂਦੀਆਂ ਨੇ।
ਵਾਹਿਗੁਰੂ ਸੱਚਾ ਪਾਤਸ਼ਾਹ ਇੰਨਾ ਕੁ ਹੁੰਦਾ ਕਿ ਅਸੀਂ ਮਹਾਰਾਜ ਦੇ ਘਰ ਐਤਵਾਰ ਉਡੀਕਦੇ ਰਹੀਦਾ ਆ, ਕਦੋਂ ਐਤਵਾਰ ਆਵੇ ਤੇ ਅਸੀਂ ਮਹਾਰਾਜ ਦੇ ਘਰ ਜਾ ਕੇ ਸੇਵਾ ਕਰੀਏ।
ਇਹ ਮਾਲਕ ਆਪ ਲਿਆਉਂਦਾ ਖੁਦ ਚੱਲ ਕੇ।
ਬਾਣੀ ਦਾ ਪ੍ਰਵਾਹ ਇੱਕ ਇਹੋ ਜਿਹਾ ਕਿ ਜਿਸ ਤਰ੍ਹਾਂ ਬੰਦਾ ਕਹਿੰਦਾ ਕਿ ਮੈਂ ਸਵਰਗਾਂ ਦੇ ਨਾਲ ਵਿੱਚ ਤੁਰ ਰਿਹਾ ਵਾਂ।
ਇਹੋ ਅਰਦਾਸ ਨਾਲ ਦੀ ਮੇਰੀ ਇੱਥੇ ਚੁਪਹਿਰਾ ਕੱਟਦੀ ਸੀ, ਮੈਂ ਸੇਵਾ ਕਰਦਾ ਕਿ ਸੱਚਾ ਪਾਤਸ਼ਾਹ ਨਾ ਦੋ ਕੁੜੀਆਂ ਦੇਈ ਨਾ ਦੋ ਮੁੰਡੇ ਦੇਈ। ਮਹਾਰਾਜ ਦੀ ਕਿਰਪਾ ਇੰਨੀ ਹੋਈ ਆ, ਕੁੜੀ ਤੇ ਮੁੰਡਾ ਨੌ ਬਰ ਨੌ। ਇੰਨੇ ਕਿ ਮਹਾਰਾਜ ਦੀ ਕਿਰਪਾ, ਇੱਥੋਂ ਕਈ ਮੁੰਡੇ ਇੰਨੇ ਕੁ ਬਾਬੇ ਦੀ ਕਿਰਪਾ ਨਾਲ ਫੌਜ 'ਚ ਭਰਤੀ ਹੋ ਗਏ ਆ। ਹੁਣ ਕਈ ਬਾਹਰ ਕੈਨੇਡਾ ਆ, ਕੋਈ ਆਸਟ੍ਰੇਲੀਆ, ਕੋਈ ਦੁਬਈ ਆ, ਕੋਈ ਕਿਤੇ ਨਾ ਕਿਤੇ, ਸਾਰੇ ਸੈੱਟ ਆ ਮਹਾਰਾਜ ਦੀ ਕਿਰਪਾ ਨਾਲ। ਸ਼ਨੀਵਾਰ ਆਈਦਾ ਆ, ਰਾਤ ਇੱਥੇ ਰਹੀਦਾ, ਐਤਵਾਰ ਸ਼ਾਮ ਨੂੰ ਚਾਰ ਵਜੇ ਘਰ ਵਾਪਸੀ ਕਰੀਦੀ ਹੈ।
ਪਰ ਇੱਕ ਮਹਾਰਾਜ ਦੇ ਦਰ ਤੇ ਕਿ ਇਹੋ ਜਿਹੀ ਮਨ ਨੂੰ ਸ਼ਾਂਤੀ ਮਿਲਦੀ ਹੈ ਕਿ ਹੋਰ ਕਿਸੇ ਦਰ ਤੋਂ ਮਿਲਦੀ ਨਹੀਂ। ਪਿੱਛੇ ਜੇ ਲੜਾਈ ਦੇ ਜਿਸ ਤਰ੍ਹਾਂ ਕਿ ਆਸਾਰ ਹੋਏ ਸੀਗੇ, ਬਹੁਤ ਲੋਕਾਂ ਦੇ ਡਰ ਵਹਿਮ ਵਿੱਚ ਬੈਠ ਗਿਆ ਸੀਗਾ, ਪਰ ਇੱਕ ਬਾਪੂ ਦੇ ਨਾਲ ਇੱਕ ਇਹੋ ਜਿਹਾ ਪਿਆਰ ਸੀਗਾ ਸਾਰੇ ਵੀਰਾਂ ਦਾ ਕਿ ਇਹਨਾਂ ਨੂੰ ਮੌਤ ਦੀ ਕੋਈ ਪਰਵਾਹ ਨਹੀਂ।
ਚੁੱਕੀ ਆ ਕਿ ਬਾਹਰ ਤੱਕ ਸੰਗਤਾਂ ਦਾ ਪੈਰ ਰੱਖਣ ਨੂੰ ਜਗ੍ਹਾ ਨਹੀਂ ਰਹਿ ਗਈ।
ਇਹ ਤੋਂ ਐਤਵਾਰ ਪਿਛਲੇ ਤੋਂ ਪਿਛਲੇ ਐਤਵਾਰ ਮੀਂਹ ਵੀ ਬੜਾ ਪਿਆ ਸੀ, ਪਰ ਸੰਗਤਾਂ ਟਸ ਤੋਂ ਮਸਤ ਨਹੀਂ ਹੋਈਆਂ।
ਪਰ ਐਤਵਾਰ ਬਾਪੂ ਦੇ ਨਤਮਸਤਕ ਹੋਣਾ ਹੈ ਤੇ ਬਸ ਹੋਣਾ ਹੈ।
ਇੱਕ ਹੁੰਦਾ ਵੀ ਘਰ ਰਹਿ ਕੇ ਜਿੱਦਾਂ ਇਨਸਾਨ ਰਹਿੰਦਾ ਆ, ਸੌ ਕੰਮ ਦੀ ਟੈਨਸ਼ਨ ਹੁੰਦੀ ਆ। ਜਦੋਂ ਇਨਸਾਨ ਇੱਥੇ ਆ ਜਾਂਦਾ ਨਾ ਗੁਰੂ ਘਰ, ਉਦੋਂ ਸਾਰੀਆਂ ਟੈਨਸ਼ਨਾਂ ਭੁੱਲ ਕੇ ਇੱਕ ਸਕੂਨ ਆ।
ਅੱਜ ਤੋਂ ਛੇਆਂ ਸੱਤਾਂ ਮਹੀਨੇ ਦੇ ਵਿੱਚ ਵਿੱਚ ਅੰਮ੍ਰਿਤਸਰ ਸਾਰੇ ਦੇ ਵਿੱਚ ਸੰਗਤ ਜਿਹੜੀ ਆ ਵਿਆਹ ਕਰੇਗੀ।
ਤੋ ਜੋ ਬਾਬੇ ਘਰ ਸੰਗਤਾਂ ਚੁਪਹਿਰਾ ਕੱਟਦੀ ਆ, ਬਹੁਤ ਸੁੱਖ ਆ।
ਕਿ ਕਿਵੇਂ ਇਸ ਸਥਾਨ ਨਾਲ ਸੰਗਤ ਜੁੜੀ ਹੈ, ਪਰ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇਹ ਸੜਕਾਂ ਇੰਨੀਆਂ ਕੁ ਭਰੀਆਂ ਹੋਣਗੀਆਂ, ਇੱਥੇ ਖੜੇ ਹੋਣ ਦੀ ਥਾਂ ਨਹੀਂ ਹੋਏਗੀ, ਇੰਨੀ ਕੁ ਸੰਗਤ ਹੋਏਗੀ।
ਮਹਾਰਾਜ ਦੀ ਕਿਰਪਾ ਇੰਨੀ ਕਿ ਆ ਵੀ ਜੋ ਵੀ ਆਉਂਦਾ ਝੋਲੀਆਂ ਭਰ ਕੇ ਜਾਂਦਾ ਬਾਬੇ ਦੀਪ ਸਿੰਘ ਦੇ ਘਰੋਂ, ਕੋਈ ਖਾਲੀ ਨਹੀਂ ਮੁੜਦਾ।
ਇਸ ਸਥਾਨ ਤੇ ਆਏ ਸੰਗਤਾਂ ਜਦ ਦਰਸ਼ਨ ਕਰਦੀਆਂ ਨੇ, ਬਾਣੀ ਪੜ੍ਹਦੀਆਂ ਨੇ, ਚੁਪਹਿਰਾ ਕੱਟਦੀਆਂ ਨੇ। ਹਾਲਾਂਕਿ ਸ਼ਨੀਵਾਰ ਰਾਤ ਨੂੰ ਵੀ ਇੱਥੇ ਚੁਪਹਿਰਾ ਹੁੰਦਾ, ਸੰਗਤਾਂ ਇੱਥੇ ਰਾਤ ਵੀ ਰੁਕਦੀਆਂ ਨੇ। ਹਾਲਾਂਕਿ ਯੂਪੀ ਬਿਹਾਰ ਤੋਂ ਜਿਵੇਂ ਵੀਰ ਹੋਣਾ ਨੇ ਦੱਸਿਆ, ਭੈਣਾਂ ਆਉਂਦੀਆਂ ਨੇ, ਤਿੰਨ ਤਿੰਨ ਦਿਨ ਇੱਥੇ ਰੁਕਦੀਆਂ ਨੇ। ਲੋਕ ਧਰਮ ਤਬਦੀਲੀ ਵੱਲ ਵੀ ਗਏ ਨੇ, ਉਹ ਵਾਪਸ ਆਪਣੇ ਸਿੱਖੀ ਵੱਲ ਆ ਰਹੇ ਨੇ।
ਹਾਂਜੀ ਜ਼ਰੂਰ ਜੀ, ਅੱਜ ਉਹ ਹੋਇਆ ਚੁਪਹਿਰਾ ਸਾਹਿਬ ਲੱਗਦਾ ਪਿਆ, ਇਸ ਨਾਲ ਬਹੁਤ ਦੂਰੋਂ ਦੂਰੋਂ ਸੰਗਤਾਂ ਦੇ ਮਨ ਤੇ ਪ੍ਰਭਾਵ ਪਿਆ, ਵੱਖੋ ਵੱਖ ਸਥਾਨਾਂ ਤੇ ਪਹੁੰਚ ਕੇ ਸੰਗਤਾਂ ਚੁਪਹਿਰਾ ਸਾਹਿਬ ਕੱਟ ਰਹੀਆਂ ਨੇ।
ਇਸ ਗੁਰੂ ਨਗਰੀ ਦੇ ਵਿੱਚ ਸੰਗਤ ਦਾ ਹੜ੍ਹ ਆਏਗਾ, ਕੋਈ ਹੋਰ ਹੜ੍ਹ ਨਹੀਂ ਆਏਗਾ।
ਖੁਸ਼ੀਆਂ ਦੇ ਜੈਕਾਰੇ ਨਾਲ ਹੋ ਜਾਵੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਗੁਰਦੁਆਰਾ ਸ਼ਹੀਦਾਂ ਸਾਹਿਬ ਮੌਜੂਦ ਹਾਂ, ਜਿੱਥੇ ਐਤਵਾਰ ਦੇ ਦਿਨ ਸੰਗਤਾਂ ਦੂਰ ਦਰਾਡੇ ਤੋਂ ਚੁਪਹਿਰਾ ਕੱਟਣ ਦੇ ਲਈ ਆਉਂਦੀਆਂ ਨੇ। ਕਈਆਂ ਨੂੰ ਇੱਥੋਂ ਮੰਗੀਆਂ ਮੁਰਾਦਾਂ ਵੀ ਮਿਲੀਆਂ ਨੇ ਤੇ ਕਈਆਂ ਨੇ ਜੋ ਕੁਝ ਆ ਕੇ ਸੁੱਖਿਆ ਉਹ ਮਿਲਦਾ ਤਾਂ ਹੈਗਾ, ਪਰ ਜਦੋਂ ਜਦੋਂ ਆਸਥਾ ਵੱਧਦੀ ਦੇਖਦੀ ਹੈ ਤਾਂ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਸਾਡੇ ਭਟਕੇ ਲੋਕ ਵੀ ਜਿਹੜੇ ਨੇ ਸਿੱਖੀ ਤੋਂ ਵਾਪਸ ਗੁਰੂ ਨਾਲ ਜੁੜਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਤੇ ਸੇਵਾਦਾਰਾਂ ਦਾ ਇੱਕ ਜਥਾ ਦੇਖੋ ਜੋ ਦੋ ਹਜ਼ਾਰ ਬਾਰਾਂ ਤੋਂ ਇੱਥੇ ਸੇਵਾ ਦੇ ਵਿੱਚ ਲੱਗਾ ਹੋਇਆ ਹੈ ਤੇ ਅੱਜ ਦੋ ਹਜ਼ਾਰ ਪੱਚੀ ਆ ਚੁੱਕਿਆ ਹੈ। ਐਸਾ ਗੁਰੂ ਦੇ ਨਾਲ ਪਿਆਰ ਹੈ, ਇਸ ਸਥਾਨ ਦੇ ਨਾਲ ਪਿਆਰ ਹੈ, ਮੰਗਿਆ ਮੁਰਾਦਾਂ ਮਿਲੀਆਂ ਨੇ ਤਾਂ ਜੋ ਇੱਥੇ ਸਥਾਨ ਤੇ ਹਾਲੇ ਵੀ ਦਰਸ਼ਨ ਕਰਨ ਤੇ ਸੇਵਾ ਕਰਨ ਪਹੁੰਚਦੇ ਨੇ। ਗੱਲਬਾਤ ਕਰਦੇ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਕੀ ਨਾਂ ਆਪਣਾ
ਵੀਰ ਜੀ? ਕੁਲਬੀਰ ਨਾਮ ਮੇਰਾ।
ਜੀ? ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਸੇਵਾ ਕਰਦਿਆਂ? ਕਿਵੇਂ ਦਾ ਮਹਿਸੂਸ ਹੁੰਦਾ ਜਦ ਵੀ ਇੱਥੇ ਸੇਵਾ ਕਰਦੇ ਹੋ?
ਵਾਹਿਗੁਰੂ ਸੱਚਾ ਪਾਤਸ਼ਾਹ, ਇੰਨਾ ਕੁ ਹੁੰਦਾ ਕਿ ਅਸੀਂ ਮਹਾਰਾਜ ਦੇ ਘਰ ਐਤਵਾਰ ਉਡੀਕਦੇ ਰਹੀਦਾ ਆ, ਕਦੋਂ ਐਤਵਾਰ ਆਵੇ ਤੇ ਅਸੀਂ ਮਹਾਰਾਜ ਦੇ ਘਰ ਜਾ ਕੇ ਸੇਵਾ ਕਰੀਏ। ਇੰਨੀ ਕਿਰਪਾ ਵੀ ਆਪਾਂ ਕੋਈ ਚਾਰ ਪੰਜ ਮੁੰਡੇ ਜੁੜੇ ਸੀ ਨਾਲ, ਜਿੰਨੇ ਕੁ ਹੈਗੇ ਆਪਾਂ ਇਹ ਦੋ ਹਜ਼ਾਰ ਬਾਰਾਂ ਦੇ। ਇਸ ਟਾਈਮ ਬਾਬਾ ਜੀ ਸੱਠ ਸੱਤਰ ਮੁੰਡੇ ਆਪਣੇ ਕੋਲ ਆ। ਤੌਲੀਏ ਘੱਟ ਤੋਂ ਘੱਟ ਸੌ ਦੇ ਲਾਗੇ ਕਰੀਬ ਤੌਲੀਏ ਆ। ਘਰੋਂ ਮੁੰਡੇ ਸਾਰੇ ਤੌਲੀਏ ਆਪਣੇ ਘਰੋਂ ਧੋ ਕੇ ਲਿਆਉਂਦੇ ਆ, ਘਰੋਂ ਸਾਫ਼ ਕਰਕੇ ਲਿਆਉਣੇ ਆ। ਇੰਨੇ ਕੀ ਮਹਾਰਾਜ ਦੀ ਕਿਰਪਾ, ਇੱਥੋਂ ਕਈ ਮੁੰਡੇ ਇੰਨੇ ਕੁ ਬਾਬੇ ਦੀ ਕਿਰਪਾ ਨਾਲ ਫੌਜ 'ਚ ਭਰਤੀ ਹੋ ਗਏ ਆ। ਹੁਣ ਕਈ ਬਾਹਰ ਕੈਨੇਡਾ ਆ, ਕੋਈ ਆਸਟ੍ਰੇਲੀਆ, ਕੋਈ ਦੁਬਈ ਆ, ਕੋਈ ਕਿਤੇ ਨਾ ਕਿਤੇ, ਸਾਰੇ ਸੈੱਟ ਆ ਮਹਾਰਾਜ ਦੀ ਕਿਰਪਾ ਨਾਲ। ਇਹ ਵੀ ਬਾਬਾ ਦੇ ਜਨਮ ਦਿਹਾੜੇ ਤੇ ਆਪਾਂ ਰੋਜ਼ ਦਾ ਲੰਗਰ ਲਾਉਂਦੇ ਆ। ਆ ਵੀਰ ਸਾਰੇ ਨਾਲ ਆ, ਮੰਨਣ ਪਿੰਡ ਲੱਗਦਾ ਆ। ਆ ਵੀਰ ਜੀ ਨਾਲ ਕਰੋ ਗੱਲਬਾਤ, ਇਹ ਦੱਸਦੇ ਰੋਜ਼ ਆਪਣਾ ਬਜਟ ਜੋ ਵੀ ਹੈਗਾ, ਕਿੰਨਾ ਸਾਡਾ ਖਰਚਾ ਆ ਜਾਂਦਾ ਆ, ਕਿੰਨੀ ਸੰਗਤ ਜੁੜੀ ਆ, ਕਿਹੜੇ ਕਿਹੜੇ ਪਿੰਡ ਨਾਲ ਜੁੜੇ ਆ।
ਤੁਸੀਂ ਸਮਾਂ ਦੱਸੋ ਜਦ ਘਰ ਦੇ ਵਿੱਚ ਕੋਈ ਐਸਾ ਸਮਾਂ ਆਇਆ ਹੋਵੇ ਜਦ ਲੱਗੇ ਕਿ ਨਹੀਂ ਯਾਰ ਹੁਣ ਥੋੜਾ ਮਨ ਟੁੱਟ ਰਿਹਾ, ਪਰ ਬਾਬਾ ਦੀਪ ਸਿੰਘ ਨੇ ਉਦੋਂ ਬਾਂਹ ਫੜੀ ਹੋਵੇ ਕਿ ਨਹੀਂ ਯਾਰ ਤੇਰੇ ਨਾਲ ਬੈਠੇ ਆ, ਤੂੰ ਸਾਡੇ ਦਰ ਸੇਵਾ ਕਰਨ ਆਉਂਦਾ ਰਿਹਾ ਤਾਂ ਤੈਨੂੰ ਇਸ ਤਰ੍ਹਾਂ ਖਾਲੀ ਨਹੀਂ ਜਾਣ ਦੇਵਾਂਗੇ।
ਬਾਬਾ ਜੀ ਬਹੁਤ ਕੁਛ ਮਿਲਿਆ ਮਹਾਰਾਜ ਦੇ ਘਰੋਂ। ਇੰਨਾ ਕੁ ਮਹਾਰਾਜ ਦੀ ਕਿਰਪਾ ਵੀ ਚਲੋ ਮੇਰੀ ਵਾਈਫ ਪ੍ਰੈਗਨੈਂਟ ਸੀ, ਉਹਦੇ ਚਲੋ ਪਹਿਲਾਂ ਹੀ ਪਤਾ ਸੀ ਸਾਨੂੰ ਵੀ ਜੁੜਵਾ ਬੱਚੇ ਆ, ਟਵਿੰਗਸ ਬੱਚੇ ਹੋਣੇ ਆ। ਬਾਅਦ 'ਚ ਮਹਾਰਾਜ ਦੀ ਕਿਰਪਾ ਵੀ ਸੱਚਾ ਇਹੋ ਅਰਦਾਸ ਨਾਲ ਦੀ ਮੇਰੀ ਇੱਥੇ ਚੁਪਹਿਰਾ ਕੱਟਦੀ ਸੀ, ਮੈਂ ਸੇਵਾ ਕਰਦਾ ਕਿ ਸੱਚਾ ਪਾਤਸ਼ਾਹ ਨਾ ਦੋ ਕੁੜੀਆਂ ਦੇਈ ਨਾ ਦੋ ਮੁੰਡੇ ਦੇਈ। ਮਹਾਰਾਜ ਦੀ ਕਿਰ- ਕਿਰਪਾ ਇੰਨੀ ਹੋਈ ਆ, ਕੁੜੀ ਤੇ ਮੁੰਡਾ ਨੌ ਬਰ ਨੌ। ਬਹੁਤ ਵਧੀਆ ਹੱਸਦੇ ਖੇਡਦੇ ਇੱਥੇ ਆਉਂਦੇ ਆ, ਸੇਵਾ ਕਰਦੇ ਆ। ਸ਼ਨੀਵਾਰ ਆਈਦਾ ਆ, ਰਾਤ ਇੱਥੇ ਰਹੀਦਾ, ਐਤਵਾਰ ਸ਼ਾਮ ਨੂੰ ਚਾਰ ਵਜੇ ਘਰ ਵਾਪਸੀ ਕਰੀਦੀ ਆ।
ਅੱਜ ਤਾਂ ਸੜਕਾਂ ਤੇ ਪੈਰ ਨਹੀਂ ਰੱਖਿਆ ਜਾਂਦਾ, ਇੰਨੀ ਕੁ ਗਰਮੀ ਹੈ, ਚਾਹੇ ਇੱਥੇ ਖੜੇ ਵੀ ਹੋ ਰਹੇ ਆ ਪਸੀਨੇ ਨਾਲ ਲੱਥਪੱਥ ਹੋ ਜਾਂਦੇ ਆ, ਪਰ ਐਸਾ ਕਿਹੜਾ ਪਿਆਰ ਹੈ ਗੁਰੂ ਨਾਲ ਜਿਹੜਾ ਤੁਹਾਨੂੰ ਦਰ ਤੇ ਖਿੱਚ ਕੇ ਲੈ ਕੇ ਆਉਂਦਾ?
ਵੀਰ ਜੀ ਤੁਸੀਂ ਚਲੋ ਹਰ ਇੱਕ ਨਾਲ ਗੱਲਬਾਤ ਕੀਤੀ ਆ, ਬਾਹਰ ਵੀ ਹੁਣ ਚਲੋ ਜਦੋਂ ਸੰਗਤ ਵਧੀ ਆ ਉਹਦੇ ਨਾਲ ਨਾਲ ਸੇਵਾਦਾਰ ਵੀ ਮਹਾਰਾਜ ਨੇ ਆਪਣੇ ਆਪ ਹੀ ਡਿਊਟੀਆਂ ਲਾਈਆਂ ਆ, ਆਪਣੇ ਆਪ ਹੀ ਬਾਹਰ ਛਬੀਲਾਂ ਲੱਗੀਆਂ ਆ, ਆਪਣੇ ਆਪ ਹੀ ਲੰਗਰ ਚੱਲ ਗਏ ਮਹਾਰਾਜ ਦੀ ਕਿਰਪਾ ਨਾਲ, ਸਭ ਕੁਝ ਬਹੁਤ ਕੁਝ ਇਹਦੇ ਮਹਾਰਾਜ ਦੇ ਘਰ। ਜੇ ਮਹਾਰਾਜ ਸੰਗਤ ਵਧਣ ਦੀ ਆ, ਉਨੀ ਸੇਵਾਦਾਰ ਹੀ ਵਧਣ ਡੇ ਆ। ਤੇ ਬਾਕੀ ਚਲੋ ਵੀਰ ਨਾਲ ਕਰੋ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕੀ ਨਾਂ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ। ਮੈਂ ਵੀਰ ਜੀ ਝਬਾਲ ਦੇ ਨੇੜੇ ਐਮਾ ਖੁਰਦ ਪਿੰਡ ਤੋਂ ਹਾਂ।
ਜੀ ਇੱਥੇ ਜਦ ਪਹੁੰਚਦੇ ਹੋ ਇੱਕ ਸਥਾਨ ਤੇ, ਇੱਥੇ ਇੱਕ ਮਨ ਨੂੰ ਵੱਖਰੀ ਸ਼ਾਂਤੀ ਮਿਲਦੀ ਹੈ, ਚਾਹੇ ਗੁਰਬਾਣੀ ਚੱਲ ਰਹੀ ਹੁੰਦੀ ਹੈ, ਸੰਗਤਾਂ ਦਾ ਹਲਕਾ ਹਲਕਾ ਰੌਲਾ ਵੀ ਹੁੰਦਾ, ਉਹ ਬਾਣੀ ਜਦ ਕੰਨਾਂ 'ਚ ਗੂੰਜਦੀ ਹੈ ਕਿਵੇਂ ਦਾ ਮਹਿਸੂਸ ਹੁੰਦਾ ਹੈ?
ਬਾਣੀ ਦਾ ਪ੍ਰਵਾਹ ਇੱਕ ਇਹੋ ਜਿਹਾ ਕਿ ਜਿਸ ਤਰ੍ਹਾਂ ਬੰਦਾ ਕਹਿੰਦਾ ਕਿ ਮੈਂ ਸਵਰਗਾਂ ਦੇ ਨਾਲ ਵਿੱਚ ਤੁਰ ਰਿਹਾ ਵਾਂ, ਸਰਵ ਸਵਰਗਾਂ ਦਾ ਝੂਟਾ ਜਿਸ ਤਰ੍ਹਾਂ ਕਹਿ ਸਕਦੇ, ਇਹ ਅਲੌਕਿਕ ਨਜ਼ਾਰਾ ਕਹਿ ਸਕਦੇ। ਇੱਕ ਮਨ ਨੂੰ ਇਹੋ ਜਿਹੀ ਸ਼ਾਂਤੀ ਮਿਲਦੀ ਜਿਸ ਤਰ੍ਹਾਂ ਵੀ ਬੰਦਾ ਕਾਰੋਬਾਰ ਜ਼ਿੰਦਗੀ ਦਾ ਲੈ ਲਓ, ਪਰਿਵਾਰ ਦੇ ਨੇਚਰ ਤੋਂ ਲੈ ਲਓ, ਬੰਦਾ ਜਿੰਨਾ ਮਰਜ਼ੀ ਅਪਸੈਟ ਹੋਇਆ ਹੋਵੇ, ਪਰ ਇੱਕ ਮਹਾਰਾਜ ਦੇ ਦਰ ਤੇ ਕਿ ਇਹੋ ਜਿਹੀ ਮਨ ਨੂੰ ਸ਼ਾਂਤੀ ਮਿਲਦੀ ਹੈ ਕਿ ਹੋਰ ਕਿਸੇ ਦਰ ਤੋਂ ਮਿਲਦੀ ਨਹੀਂ। ਮਹਾਰਾਜ ਦੀ ਇੰਨੀ ਕਿਰਪਾ ਹੈ। ਤੇ ਬਾਕੀ ਜੇ ਆਪਾਂ ਕਾਰੋਬਾਰ ਦੀ ਜਾਂ ਕਿਸੇ ਦੀ ਤਰੱਕੀ ਦੀ ਗੱਲ ਕਰੀਏ ਤਾਂ ਮਹਾਰਾਜ ਦੀ ਇੰਨੀ ਕਿਰਪਾ ਹੈ ਕਿ ਸਾਡੇ ਨਾਲ ਪਹਿਲਾਂ ਕੁਝ ਚੰਦ ਵੀਰ ਸੀਗੇ ਵੀ ਜਦੋਂ ਆਪਾਂ ਸ਼ੁਰੂ ਹੋਏ ਸੀਗੇ, ਤੇ ਹੁਣ ਮਹਾਰਾਜ ਦੀ ਕਿਰਪਾ ਕਿ ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਵੀਰ ਸਾਡੇ ਤੋਂ ਇੱਕ ਤੋਂ ਇੱਕ ਵੱਧ ਕੇ ਅੱਗੇ ਨੇ ਗੁਰੂ ਘਰ ਦੇ ਨਾਲ। ਇੰਨਾ ਲਾ ਪਿਆਰ ਹੈ ਵੀਰ ਕਿ ਜਿੱਦਾਂ ਹੁਣ ਕੀ ਪਿੱਛੇ ਜੇ ਲੜਾਈ ਦੇ ਜਿਸ ਤਰ੍ਹਾਂ ਕਿ ਅਸਾਰ ਹੋਏ ਸੀਗੇ, ਬਹੁਤ ਲੋਕਾਂ ਦੇ ਡਰ ਵਹਿਮ ਦੇ ਵਿੱਚ ਬੈਠ ਗਿਆ ਸੀਗਾ, ਪਰ ਇੱਕ ਬਾਪੂ ਦੇ ਨਾਲ ਇੱਕ ਇਹੋ ਜਿਹਾ ਪਿਆਰ ਸੀਗਾ ਸਾਰੇ ਵੀਰਾਂ ਦਾ ਕਿ ਇਹਨਾਂ ਨੂੰ ਮੌਤ ਦੀ ਕੋਈ ਪਰਵਾਹ ਨਹੀਂ। ਇੱਕ ਇਹੋ ਜਿਹਾ ਜਜ਼ਬਾ ਸੀਗਾ ਕਿ ਜਿੱਦਾਂ ਮਰਜ਼ੀ ਸਾਨੂੰ ਮੌਤ ਦੀ ਕੋਈ ਪਰਵਾਹ ਨਹੀਂ ਹੈ, ਪਰ ਐਤਵਾਰ ਬਾਪੂ ਦੇ ਨਤਮਸਤਕ ਹੋਣਾ ਹੈ ਤੇ ਬਸ ਹੋਣਾ ਹੈ। ਬੇਸ਼ੱਕ ਭਾਵੇਂ ਹੁਣ ਚਲੋ ਜੰਗ ਦਾ ਜਾਂ ਪਹਿਲਾਂ ਕਰੋਨਾ ਦਾ ਟਾਈਮ ਸੀਗਾ, ਉਦੋਂ ਹੀ ਸੰਗਤਾਂ ਦਾ ਇਕੱਠ ਦੇਖਣ ਯੋਗ ਸੀਗਾ, ਬਾਹਰ ਰੋਡ ਤੇ ਖੜੇ ਰਹਿੰਦੇ ਸੀਗੇ, ਪਰ ਚਲੋ ਪੁਲਿਸ ਵਾਲੇ ਆਪਣੀ ਡਿਊਟੀ ਕਰਦੇ ਸੀ, ਨਹੀਂ ਸੀਗੇ ਅੰਦਰ ਆਉਂਦੇ ਦੇ, ਪਰ ਸੰਗਤਾਂ ਦਾ ਉਦੋਂ ਹੀ ਠਾਠਾ ਮਾਰਦਾ ਇਕੱਠ ਸੀਗਾ, ਪਰ ਇਹ ਪਿੱਛੇ ਨਹੀਂ ਸੀ ਹਟਦੇ।
ਲੱਗਦਾ ਜਿਵੇਂ ਅੱਜ ਘਿਓ ਮੰਡੀ ਸੜਕਾਂ ਤੱਕ ਜਾਮ ਦੇਖਣ ਨੂੰ ਮਿਲਦਾ, ਕੋਈ ਸਮਾਂ ਹੋਏਗਾ ਜਿੱਦਣ ਪੂਰਾ ਅੰਮ੍ਰਿਤਸਰ ਇਸ ਸੰਗਤਾਂ ਦੇ ਨਾਲ ਹੀ ਘਿਰਿਆ ਹੋਇਆ ਦਿਖੇ।
ਉਹ ਵਾਹਿਗੁਰੂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜ਼ਿਆਦਾ ਯਾਨੀ ਕਿ ਬਹੁਤ ਦੂਰ ਨਹੀਂ ਆ। ਮੈਂ ਕਹਿੰਦਾ ਕਿ ਕੋਈ ਦਿਨਾਂ ਦੇ ਵਿੱਚ ਹੀ ਆ, ਸ਼ਾਇਦ ਐਸੇ ਸਾਲ ਦੇ ਵਿੱਚ ਹੀ ਹੋ ਜਾ। ਜਿੰਨਾ ਬਾਪੂ ਦੇ ਪ੍ਰਤੀ ਸੰਗਤ ਦੇ ਪਿਆਰ ਆ, ਮੈਨੂੰ ਨਹੀਂ ਲੱਗਦਾ ਕਿ ਬਹੁਤਾ ਦੇਰ ਲੱਗੇਗੀ, ਬਹੁਤ ਜਲਦ ਦੇ ਵਿੱਚ ਹੀ ਉਹ ਕੰਮ ਹੋਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਕਿਵੇਂ ਦਾ ਮਹਿਸੂਸ ਹੁੰਦਾ ਜਦ ਇਸ ਸਥਾਨ ਤੇ ਆਉਂਦੇ ਹੋ, ਮਨ ਨੂੰ ਇੱਕ ਸਕੂਨ ਮਿਲਦਾ, ਸੇਵਾ ਦੇ ਵਿੱਚ ਰੁੱਝਦੇ ਹੋ, ਉਹ ਕਿਵੇਂ ਪ੍ਰਗਟ ਕਰੋਗੇ ਕਿ ਕਿਵੇਂ ਦਾ ਮਹਿਸੂਸ ਹੁੰਦਾ ਤੁਹਾਨੂੰ?
ਇਹ ਜੀ ਕਿਸੇ ਦੇ ਵੱਸ ਦੀ ਗੱਲ ਨਹੀਂ, ਮਾਲਕ ਆਪ ਲਿਆਉਂਦਾ ਖੁਦ ਚੱਲ ਕੇ।
ਮੈਂ ਜਦੋਂ ਬੱਸੇ ਚੜ੍ਹਦਾ, ਮੇਰਾ ਤਿੰਨ ਚਾਰ ਕਿਲੋਮੀਟਰ ਪਿੰਡ ਆ, ਮੈਂ ਜੇ ਤੁਰ ਕੇ ਬਾਬੇ ਦਾ ਨਾਂ ਲੈ ਕੇ ਤੁਰਦਾ ਨਾ ਪਿੰਡੋਂ, ਮੈਨੂੰ ਮਸਾਂ ਹੀ ਆ ਵੀ ਦਸ ਵੀਹ ਕਦਮ ਜਿਹੜਾ ਅੱਗੇ ਤੁਰ ਕੇ ਆਉਣਾ ਪਵੇ, ਮੈਨੂੰ ਕੋਈ ਨਾ ਕੋਈ ਚੀਜ਼ ਮਿਲ ਜਾਂਦੀ ਆਟੋਮੈਟਿਕ, ਕੋਈ ਮੋਟਰਸਾਈਕਲ ਵਾਲਾ ਮਿਲ ਜੇ, ਕੋਈ ਗੱਡੀ ਵਾਲਾ ਮਿਲ ਜੇ। ਇਸ ਕਰਕੇ ਮਾਲਕ ਦੀ ਬੜੀ ਕਿਰਪਾ, ਧੰਨ ਧੰਨ ਬਾਬਾ ਦੀਪ ਸਿੰਘ ਦੀ। ਤੇ ਇਸ ਤੋਂ ਐਤਵਾਰ ਪਿਛਲੇ ਤੋਂ ਪਿਛਲੇ ਐਤਵਾਰ ਮੀਂਹ ਵੀ ਬੜਾ ਪਿਆ ਸੀ, ਪਰ ਸੰਗਤਾਂ ਟਸ ਤੋਂ ਮਸ ਨਹੀਂ ਹੋਈਆਂ। ਜਿੱਥੇ ਜਿੱਥੇ ਸੰਗਤਾਂ ਬੈਠੀਆਂ ਸੀ, ਉੱਥੇ ਉੱਥੇ ਸੰਗਤਾਂ ਬੈਠੀਆਂ। ਆਉਣ ਵਾਲੇ ਸਮੇਂ ਦੇ ਵਿੱਚ ਅੱਜ ਤੋਂ ਛੇਆਂ ਸੱਤਾਂ ਮਹੀਨੇ ਦੇ ਵਿੱਚ ਵਿੱਚ ਅੰਮ੍ਰਿਤਸਰ ਸਾਰੇ ਦੇ ਵਿੱਚ ਸੰਗਤ ਜਿਹੜੀ ਆ ਵਿਆਹ ਕਰੇਗੀ। ਕਿਉਂ? ਇਹ ਬਾਬਾ ਦੀਪ ਸਿੰਘ ਦੀ ਕਿਰਪਾ ਤੇ ਧੰਨ ਧੰਨ ਗੁਰੂ ਰਾਮਦਾਸ ਦੀ ਕਿਰਪਾ।
ਲੱਗਦਾ ਦਿੱਲੀ, ਬੰਬੇ, ਕਲਕੱਤਾ ਤੋਂ ਵੀ ਸੰਗਤਾਂ ਇੱਥੇ ਪਹੁੰਚ ਰਹੀਆਂ ਜੀ ਐਤਵਾਰ।
ਵੀਰ ਜੀ, ਬਾਹਰ ਤੋਂ ਬਾਹਰ ਅਮਰੀਕਾ, ਕੈਨੇਡਾ, ਕਈ ਐਸੀਆਂ ਭੈਣਾਂ ਵਾਂ ਜਿੰਨਾਂ ਤਿੰਨ ਤਿੰਨ ਦਿਨ ਇੱਥੇ ਰਹਿੰਦੀਆਂ ਆਣ ਕੇ ਯੂਪੀ ਤੋਂ। ਹਾਂ ਹਾਂਜੀ, ਯੂਪੀ ਤੋਂ ਵੀ ਸੰਗਤ ਆਉਂਦੀ ਇੱਥੇ। ਜਦੋਂ ਸੰਗਤਾਂ ਦੇ ਨਾਲ ਮੇਲ ਮਿਲਾਪ ਹੁੰਦਾ, ਇੱਕ ਦੂਜੇ ਨੂੰ ਦੱਸੀਦਾ ਅਸੀਂ ਕਿੱਥੋਂ ਆਏ, ਤੁਸੀਂ ਕਿੱਥੋਂ ਆਏ, ਫੇਰ ਪਤਾ ਲੱਗਦਾ ਕਿ ਸੰਗਤ ਕਿੱਥੋਂ ਕਿੱਥੋਂ ਆਉਂਦੀ ਆ। ਉਹ ਯੂਪੀ ਤੋਂ ਜਿਹੜੀਆਂ ਭੈਣਾਂ ਆਉਂਦੀਆਂ ਨਾ, ਤਿੰਨ ਦਿਨ ਲੱਗ ਜਾਂਦੇ ਆਉਣ ਦੇ, ਦੋ ਤਿੰਨ ਦਿਨ ਜਾਂਦਿਆਂ ਲੱਗ ਜਾਂਦੇ, ਇੱਕ ਦੋ ਦਿਨ ਘਰ ਰਹਿੰਦੀਆਂ ਹੋਣਗੀਆਂ। ਕਿਉਂ? ਪਿਆਰ ਬਾਬੇ ਦਾ।
ਹੋਰ ਵੀਰ ਸਾਡੇ ਨਾਲ ਮੌਜੂਦ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦਾ ਮਹਿਸੂਸ ਕਰਦੇ ਹੋ ਜਦ ਘਰੋਂ ਤੁਰਦੇ ਹੋ, ਕੀ ਖਿਆਲ ਹੁੰਦੇ ਆ ਮਨ ਦੇ ਵਿੱਚ ਕਿ ਇਸ ਸਥਾਨ ਤੇ ਸੇਵਾ ਕਰਨ ਚੱਲੇ ਆ?
ਇੱਕ ਹੁੰਦਾ ਵੀ ਘਰ ਰਹਿ ਕੇ ਜਿੱਦਾਂ ਇਨਸਾਨ ਰਹਿੰਦਾ ਆ, ਸੌ ਕੰਮ ਦੀ ਟੈਨਸ਼ਨ ਹੁੰਦੀ ਆ। ਜਦੋਂ ਇਨਸਾਨ ਇੱਥੇ ਆ ਜਾਂਦਾ ਨਾ ਗੁਰੂ ਘਰ, ਉਦੋਂ ਸਾਰੀਆਂ ਟੈਨਸ਼ਨਾਂ ਭੁੱਲ ਕੇ ਇੱਕ ਸਕੂਨ ਆ, ਜਿਹੜਾ ਸਕੂਨ ਮਿਲਦਾ ਗੁਰੂ ਘਰ ਆਣ ਕੇ, ਇੱਕ ਮਨ ਨੂੰ ਸ਼ਾਂਤੀ ਮਿਲਦੀ ਆ। ਤੋ ਜੋ ਬਾਬੇ ਘਰ ਸੰਗਤਾਂ ਚੁਪਹਿਰਾ ਕੱਟਦੀ ਆ, ਬਹੁਤ ਸੁੱਖ ਆ। ਸਾਰਾ ਕੁਝ ਗੁਰੂ ਘਰੋਂ ਇੱਥੋਂ ਮਿਲਿਆ। ਸੰਗਤਾਂ ਨੇ ਮਹਾਰਾਜ ਦੀ ਕਿਰਪਾ ਇੰਨੀ ਕਿਹਾ ਵੀ ਜੋ ਵੀ ਆਉਂਦਾ ਝੋਲੀਆਂ ਭਰ ਕੇ ਜਾਂਦਾ ਬਾਬੇ ਦੀਪ ਸਿੰਘ ਦੇ ਘਰੋਂ, ਕੋਈ ਖਾਲੀ ਨਹੀਂ ਮੁੜਦਾ।
ਲੱਗਦਾ ਹੈ ਜਿਹੜੇ ਲੋਕ ਧਰਮ ਤਬਦੀਲੀ ਵੱਲ ਵੀ ਗਏ ਨੇ, ਉਹ ਵਾਪਸ ਆਪਣੇ ਸਿੱਖੀ ਵੱਲ ਆ ਰਹੇ ਨੇ ਜੀ?
ਹਾਂਜੀ ਜ਼ਰੂਰ ਜੀ, ਅੱਜ ਉਹ ਹੋਇਆ ਚੁਪਹਿਰਾ ਸਾਹਿਬ ਲੱਗਦਾ ਪਿਆ, ਇਸ ਨਾਲ ਬਹੁਤ ਦੂਰੋਂ ਦੂਰੋਂ ਸੰਗਤਾਂ ਦੇ ਮਨ ਤੇ ਪ੍ਰਭਾਵ ਪਿਆ। ਵੱਖੋ ਵੱਖ ਸਥਾਨਾਂ ਤੇ ਪਹੁੰਚ ਕੇ ਸੰਗਤਾਂ ਚੁਪਹਿਰਾ ਸਾਹਿਬ ਕੱਟ ਰਹੀਆਂ ਨੇ। ਜੋ ਮੁੜ ਸੰਗਤਾਂ ਗਲਤ ਪਾਸੇ ਤੁਰੀਆਂ ਸੀ, ਉਹ ਸਿੱਖੀ ਵੱਲ ਤੁਰ ਪਈਆਂ ਨੇ। ਜੋ ਚੁਪਹਿਰਾ ਕੱਟ ਕੇ ਮਨ ਨੂੰ ਸ਼ਾਂਤੀ ਮਿਲਦੀ ਆ, ਉਹ ਇੱਕ ਜਿੱਦਾਂ ਮਨ ਨੂੰ ਹੁੰਦਾ ਆ, ਉਹਨੇ ਉਸ ਨੇ ਅਗਾੜੀ ਦੱਸਣਾ। ਉਸੇ ਕਰਕੇ ਵੇਖੋ ਇੱਕ ਸਾਰੀ ਇੰਨੀ ਕੁ ਸੰਗਤ ਹੋ ਚੁੱਕੀ ਆ ਵੀ ਬਾਹਰ ਤੱਕ ਸੰਗਤਾਂ ਦਾ ਪੈਰ ਰੱਖਣ ਨੂੰ ਜਗ੍ਹਾ ਨਹੀਂ ਰਹਿ ਗਈ। ਇੰਨੀ ਮਹਾਰਾਜ ਦੀ ਕਿਰਪਾ, ਸੜਕਾਂ ਤੇ ਵੀ ਬਹਿਣ ਨੂੰ ਸੰਗਤ ਮਜਬੂਰ ਆ। ਤੇ ਕਮੇਟੀ ਵੱਲੋਂ ਵੀ ਇਹਨਾਂ ਦਾ ਪੂਰਾ ਮਤਲਬ ਪ੍ਰਬੰਧ ਆ, ਪਰ ਫਿਰ ਵੀ ਸੰਗਤ ਇੰਨਾ ਕੁ ਜ਼ਿਆਦਾ ਵੀ ਪ੍ਰਬੰਧ ਘੱਟ ਪੈਣ ਡੇ ਆ। ਹਰ ਇੱਕ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਵੀ ਸੰਗਤਾਂ ਨੂੰ ਮੁਸ਼ਕਲ ਨਾ ਆਵੇ, ਪਰ ਸੰਗਤ ਦਾ ਇਕੱਠ, ਸੰਗਤ ਇੰਨੀ ਕੁ ਜ਼ਿਆਦਾ ਹੋਣ ਕਰਕੇ ਸੰਗਤ ਨੂੰ ਫਿਰ ਵੀ ਸੜਕਾਂ ਤੇ ਦੂਰ ਦੂਰ ਤੱਕ ਬਹਿਣਾ ਪੈਣ ਡਿਆ।
ਵੀਰ ਜੀ, ਐਸਜੀਪੀਸੀ ਦੇ ਪ੍ਰਬੰਧ ਕਿਵੇਂ ਦੇਖਦੇ ਹੋ? ਬਹੁਤ ਸੋਹਣੇ ਪ੍ਰਬੰਧ ਹੈ, ਟੈਂਟ ਵੀ ਲਾ ਦਿੱਤੇ ਹੈ ਸੰਗਤਾਂ ਲਈ, ਥਾਂ ਥਾਂ ਤੇ ਜਲ ਵੀ ਹੈ, ਸੇਵਾਦਾਰ ਵੀ ਕਾਫੀ ਹੈ। ਕਿਵੇਂ ਦਾ ਲੱਗਦਾ ਪ੍ਰਬੰਧਾਂ ਬਾਰੇ?
ਐਸਜੀਪੀਸੀ ਦੇ ਕਹਿਣ ਦੇ ਮੁਤਾਬਿਕ ਬਹੁਤ ਸੋਹਣਾ ਪ੍ਰਬੰਧ ਆ, ਪਰ ਜਿਸ ਹਿਸਾਬ ਨਾਲ ਸੰਗਤ ਦਾ ਠਾਠਾਂ ਮਾਰਦਾ ਇਕੱਠ, ਉਹਦੇ ਅਗਾੜੀ ਇਹ ਬਹੁਤ ਘੱਟ ਆ। ਪਰ ਚਲੋ ਨਾਲ ਫੇਰ ਵੀ ਆਪਣੇ ਜਿੱਦਾਂ ਵੀਰ ਸਹਿਯੋਗ ਦਿੰਦੇ ਸਾਰੇ ਰਲ ਮਿਲ ਕੇ, ਇਹਦੇ ਨਾਲ ਜੇ ਸੰਗਤ ਨਾਲ ਹੀ ਰਲ ਕੇ ਐਸਜੀਪੀਸੀ ਦੇ ਨਾਲ ਰਲ ਕੇ ਕਰਨ ਤੇ ਹੋਰ ਵੀ ਮਹਾਰਾਜ ਕਿਰਪਾ ਵਾਧਾ ਹੋ ਸਕਦਾ ਹੈ। ਸਾ ਵਾਹਿਗੁਰੂ ਜੀ। ਖੁਸ਼ੀਆਂ ਦੇ ਜੈਕਾਰੇ ਨਾਲ ਹੋ ਜਾਵੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸੋ ਐਸਜੀਪੀਸੀ ਦੇ ਸਹਿਯੋਗ ਦੇ ਨਾਲ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਚੁਪਹਿਰਾ ਦੇਸ਼ ਵਿਦੇਸ਼ਾਂ ਵਿੱਚ ਅਨੋਖੀ ਤਸਵੀਰ ਭੇਜਦਾ, ਕਿਉਂਕਿ ਇਸ ਸਥਾਨ ਤੇ ਆਏ ਸੰਗਤਾਂ ਜਦ ਦਰਸ਼ਨ ਕਰਦੀਆਂ ਨੇ, ਬਾਣੀ ਪੜ੍ਹਦੀਆਂ ਨੇ, ਚੁਪਹਿਰਾ ਕੱਟਦੀਆਂ ਨੇ। ਹਾਲਾਂਕਿ ਸ਼ਨੀਵਾਰ ਰਾਤ ਨੂੰ ਵੀ ਇੱਥੇ ਚੁਪਹਿਰਾ ਹੁੰਦਾ, ਸੰਗਤਾਂ ਇੱਥੇ ਰਾਤ ਵੀ ਰੁਕਦੀਆਂ ਨੇ। ਹਾਲਾਂਕਿ ਯੂਪੀ ਬਿਹਾਰ ਤੋਂ ਜਿਵੇਂ ਵੀਰ ਹੁਣਾਂ ਨੇ ਦੱਸਿਆ ਭੈਣਾਂ ਆਉਂਦੀਆਂ ਨੇ, ਤਿੰਨ ਤਿੰਨ ਦਿਨ ਇੱਥੇ ਰੁਕਦੀਆਂ ਨੇ। ਸੋ ਇਹ ਗੁਰੂ ਦੇ ਨਾਲ ਪਿਆਰ ਹੈ। ਇਹ ਐਸਜੀਪੀਸੀ ਤੇ ਸੰਗਤ ਦੇ ਸਹਿਯੋਗ ਦੇ ਨਾਲ ਇਹ ਅਨੋਖੀਆਂ ਤਸਵੀਰਾਂ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂਦੀਆਂ ਨੇ ਕਿ ਕਿਵੇਂ ਇਸ ਸਥਾਨ ਨਾਲ ਸੰਗਤ ਜੁੜੀ ਹੈ। ਪਰ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇਹ ਸੜਕਾਂ ਇੰਨੀਆਂ ਕੁ ਭਰੀਆਂ ਹੋਣਗੀਆਂ, ਇੱਥੇ ਖੜੇ ਹੋਣ ਦੀ ਥਾਂ ਨਹੀਂ ਹੋਏਗੀ, ਇੰਨੀ ਕੁ ਸੰਗਤ ਹੋਏਗੀ। ਸੋ ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਗੁਰੂ ਨਗਰੀ, ਇਸ ਗੁਰੂ ਨਗਰੀ ਦੇ ਵਿੱਚ ਸੰਗਤ ਦਾ ਹੜ੍ਹ ਆਏਗਾ, ਕੋਈ ਹੋਰ ਹੜ੍ਹ ਨਹੀਂ ਆਏਗਾ। ਫਿਲਹਾਲ ਮੈਨੂੰ ਤਾਂ ਇਜਾਜ਼ਤ, Live Punjabi TV ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।